ਗੇਟ ਗਾੜੀ
ਅੱਛਾ ਮੇਰੀ ਗੱਲ ਸੁਣੋ ਜੀ ਹੁਣ ਐਨਡੀਆਰਐਫ ਦੀ ਟੀਮ ਆ ਰਹੀ ਹੈ ਸਾਰਾ ਅਸੀਂ ਸਪਲਾਈ ਲੈ ਕੇ ਆ ਰਹੇ ਹਾਂ।
ਮੈਡਮ ਜੀ ਤੁਹਾਡੇ ਘਰੇ ਬੈਠੇ ਜਦੋਂ ਟੀਮ ਆਪਣੀ ਉਦੋਂ ਆਊਗੀ ਜਦੋਂ ਲੋਕ ਰੁੜ੍ਹ ਜਾਣਗੇ।
ਮੇਰੀ ਗੱਲ ਸੁਣੋ ਨਹੀਂ
ਲੈ ਕੇ ਆ ਰਹੇ ਆ ਦੇਖੋ
ਪਹਿਲੋਂ ਮੈਡਮ ਜੀ
ਲੈ ਕੇ ਹੀ ਆਵਾਂਗੇ
ਮੇਰੀ ਗੱਲ ਸੁਣੋ
ਪਹਿਲੋਂ ਕਰੋ
ਨਾ ਜੀ
ਮੇਰੀ ਗੱਲ ਸੁਣੋ।
ਹਾਂਜੀ ਸਰ
ਲੈ ਕੇ ਹੀ ਆਵਾਂਗੇ ਨਾ ਜੀ
ਘੰਟੇ 'ਚ ਮੈਡਮ ਨੇ ਤੁਹਾਨੂੰ ਦੱਸਤਾ ਵੀ ਘੰਟੇ ਦੇ ਅੰਦਰ ਆ ਜਾਣਗੇ।
ਹਾਂਜੀ ਪਰ ਇਹ ਆ ਵੀ ਅਗਲਿਆਂ ਦਾ ਸੋਚੋ ਮੈਡਮ ਥੋੜਾ ਬਹੁਤਾ
ਉਸ ਤੋਂ ਜ਼ਿਆਦਾ ਹੋਣਗੇ ਅਗਲਿਆਂ ਦਾ ਹੀ ਸਾਰਿਆਂ ਬਾਰੇ ਸੋਚ ਜੇ ਇੱਕ ਵਾਰੀ ਬੇੜੀ ਆ ਗਈ ਅਗਲੇ ਜਿਹੜੇ ਪੰਜ ਸੱਤ ਪਿੰਡ ਸਾਰੇ
ਅਗਲਾ ਨਹੀਂ ਸੋਚ ਰਹੇ ਹਾਂ
ਹਾਂਜੀ ਪਰ ਸਰ ਅੱਗੇ ਸੋਚੋ ਬਹੁਤ ਮੁਸ਼ਕਲ ਜੇ ਅੱਗੇ
ਉਹ ਸਾਰਿਆਂ ਨੂੰ ਕਿੱਥੇ ਤਾਂ ਹੀ ਤਾਂ ਸੋਚ ਕੇ ਹੀ ਤਾਂ ਆਏ
ਅਸੀਂ ਤਾਂ ਹੀ ਆਏ ਹਾਂ ਐਨਡੀਆਰਐਫ ਸਾਹਿਬ ਤੇ ਮੈਂ
ਮੈਡਮ ਮੇਰੀ ਗੱਲ ਸੁਣ ਡੰਗਰ
ਸਾਨੂੰ ਪਤਾ
ਡੀਸੀ ਅੰਮ੍ਰਿਤਸਰ
ਸਾਰੇ ਪਿੰਡ ਦੇ ਫਸੇ ਆ
ਲੱਗਿਆ ਅਸੀਂ ਆ ਗਏ
ਹੈਗੀ ਹਾਂ ਅਸੀਂ ਤਾਂ ਹੀ ਆਏ ਸਾਨੂੰ ਕੋਈ ਫੋਨ ਨਹੀਂ
ਕਿੱਥੋਂ ਕੱਢ ਕੇ ਲਿਆਉਣੇ ਕਿੱਦਾਂ ਕੱਢ ਲੈਣੇ
ਪਰ ਮੈਡਮ ਜੀ ਤੁਹਾਡੇ ਘਰ ਰਿਕੁਐਸਟ
ਆਇਆ
ਹੈਂ ਨਹੀਂ ਅਸੀਂ ਜਿਹਨੂੰ ਕਹਿਣਾ ਸੀ ਉਹਨੂੰ ਕਹਿਣਾ ਆ
ਪਰ ਉਹਨਾਂ ਨੂੰ ਕਹੋ ਵੀ ਜੇ ਕੋਈ ਔਖੀ ਵੇਲੇ ਆਉਂਦਾ ਨਾ ਉਹਦੀ ਸਾਰ ਥੋੜਾ
ਅਸੀਂ ਤੁਹਾਡੇ
ਬਿਲਕੁਲ ਤਾਂ ਹੀ
ਜੇ ਕੋਈ
ਨਾਲ ਹੀ ਖੜੇ ਆ
ਅਸੀਂ
ਸਾਡੀ ਪਹੁੰਚ ਆ
ਤੁਹਾਡੇ ਨਾਲ ਹੀ ਖੜੇ ਆ
ਤਾਂ ਹੀ ਤੁਹਾਡੇ ਨਾਲ ਖੜੇ ਹਾਂ
ਇਹ ਜ਼ਰੂਰ ਕਰੋ ਤੁਸੀਂ ਮੇਰੀ
ਮੇਨ ਗੱਲ ਆ ਸੀਐਮ ਦੀ ਆ ਭਾਜੀ
ਤੁਹਾਡੇ ਵਾਸਤੇ ਆਏ
ਆਹ ਦੇਖੋ ਅਸੀਂ ਡੰਗਰ ਲੈ ਕੇ ਸਾਨੂੰ ਪਤਾ ਜਿੱਦਾਂ
ਚੱਲੇ ਆ ਅਸੀਂ ਉੱਥੇ ਹੀ ਚੱਲੇ ਆ ਉੱਥੇ ਹੀ ਚੱਲੇ
ਮੇਰੀ ਗੱਲ ਸੁਣੋ ਮੇਰੀ
ਜਿਸ ਤਰ੍ਹਾਂ ਜਿਹੜਾ ਪਾਣੀ
ਉੱਥੇ ਹੀ ਚੱਲੇ
ਗੱਲ ਸੁਣੋ ਹੁਣ ਸਾਨੂੰ ਵੀ ਤੁਹਾਡੀ ਹੈਲਪ ਚਾਹੀਦੀ ਹੈ ਮੇਰੀ ਗੱਲ ਸੁਣੋ।
ਮੈਡਮ
ਉੱਥੇ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ ਨਾ ਸਹਾਰੇ ਉੱਥੇ ਨਾ ਸਾਨੂੰ ਚਾਰ ਗਾਈਡ ਚਾਹੀਦੇ ਆ ਤੁਹਾਡੇ ਵਾਲੇ ਏਰੀਆ ਦੇ ਵਿੱਚ
ਮੈਡਮ ਜਿਹੜਾ ਪਿੱਛੇ ਨਾ
ਲੰਗਰ ਜਾਣ ਦਾ ਗਾੜੀ ਜਾਣ ਦਾ ਰਾਸ਼ਨ
ਮੈਡਮ ਕਈ ਘਰ ਨੀਵੇਂ ਪਿੱਛੇ।
ਹਾਂਜੀ
ਜੇ ਪਾਣੀ ਉਹਨਾਂ ਦੇ ਸਭ ਤੋਂ ਪਹਿਲਾਂ ਵੜਨੇ
ਸਾਰੇ ਚ ਲੈ ਕੇ ਜਾਵਾਂਗੇ ਅਸੀਂ।
ਸੋ ਤਾਂ ਹੀ ਨਾ ਸਾਨੂੰ ਨਾ ਚਾਰ ਗਾਈਡ ਇਹੋ ਜਿਹੇ ਚਾਹੀਦੇ ਆ, ਮੇਰੀ ਗੱਲ ਪਲੀਜ਼ ਸੁਣ ਲਓ ਉਹ ਚਾਰ ਗਾਈਡ ਇਹੋ ਜਿਹੇ ਚਾਹੀਦੇ ਹੈਗੇ ਹੈ ਜਿਹੜੇ ਕਿ ਸਾਰਾ ਦਿਨ ਐਨਡੀਆਰਐਫ ਨਾਲ ਲ- ਰਹਿ ਵੀ ਲੈਣ ਸਾਰਿਆਂ ਨੂੰ ਲਿਆਣ ਜਾਂ ਰਾਸ਼ਨ ਜਿਹੜਾ ਪਹੁੰਚਾਉਣਾ ਹੈ ਜਾਂ ਅ, ਲੰਗਰ ਲਿਆ ਜਿਹੜਾ ਅਚਾਰ ਹੈਗਾ ਜਾਂ ਫੀਡ ਹੈਗੀ ਉਹ ਉਹ ਸਾਰਿਆਂ ਲਈ ਚਲਾ ਜਾਵੇ।
ਤਿੰਨ ਦਿਨ ਹੋ ਗਏ ਸਾਨੂੰ ਤਿੰਨ ਚਾਰ ਦਿਨ
ਮੈਡਮ ਜੀ ਰਸ ਦੀ ਤੁਸੀਂ ਗੱਲ ਕੀਤੀ ਨਾ ਰਸ ਤੇ ਚੱਲੋ ਇਹ ਸਾਰਿਆਂ ਕੋਲ ਹੀ ਹੈਗਾ ਆ।
ਹਾਂ ਪਾਣੀ
ਕਿਸੇ ਕੋਲ ਵੀ ਵੀ ਨਹੀਂ ਜੇ ਹਰ ਇੱਕ ਨੇ ਰੱਖਿਆ
ਪਰ ਮੈਡਮ ਪਾਣੀ ਦੀ ਇੰਨੀ
ਪਾਣੀ ਵੀ
ਪਾਣੀ
ਡੰਗਰ ਦੀ
ਦਵਾਂਗੇ
ਪਾਣੀ
ਕਿੱਲਤ ਆ
ਪਾਣੀ ਵੀ ਦਵਾਂਗੇ
ਬਸ ਡੰਗਰਾਂ ਦੀ ਮੁਸ਼ਕਲ ਸਾਰਿਆਂ ਕੋਲ
ਮਾਲ ਡੰਗਰ ਦੀ
ਫੀਡ ਵੀ ਪਾਣੀ ਵੀ ਸਾਰਾ ਕੁਝ ਲੈ ਕੇ
ਨਾ ਚਾਰਾ ਨਾ ਤੂੜੀ
ਪਾਣੀ ਵੀ ਪਾਣੀ ਸਾਰਾ ਕੁਝ ਤੁਹਾਡੇ ਲਈ
ਸਾਰਾ ਕੁਝ
ਮੈਡਮ ਆਹ ਵੇਖੋ ਮਾਲ ਦੀ ਤੇ ਸਭ ਤੋਂ ਵੱਡੀ ਕਿੱਲਤ
ਮੈਡੀਕਲ ਟੀਮ
ਸਾਰਾ ਕੁਝ
ਕਿਸੇ
ਡੰਗਰਾਂ ਦੀ ਫੀਡ
ਲੈ ਕੇ ਆ ਰਹੇ ਹਾਂ ਘੰਟੇ ਦੀ ਗੱਲ ਹੈ ਬਸ।
ਕੋਲ ਚਾਰਾ ਨਹੀਂ ਹੈਗਾ
ਨਹੀਂ ਵਧੀਆ ਵਧੀਆ ਪਾਣੀ ਵਧ ਗਿਆ
ਜੀ ਬਸ ਹੁਣੇ ਹੀ ਆ ਰਹੇ ਹਾਂ ਤਾਂ ਹੀ ਅਸੀਂ ਆਏ ਹਾਂ ਤਾਂ ਹੀ ਆਏ
ਹੌਸਲਾ ਰੱਖੋ ਘੰਟੇ ਦੀ ਗੱਲ ਹੈ ਬਸ
ਮੈਡਮ ਅਸੀਂ ਸਾਲ
ਪਾਣੀ ਵਧ ਗਿਆ ਨੂੰ ਭਰਾ ਲਾਈਵ ਜੈੜ ਚਾਹੀਦਾ ਉਹਨੂੰ ਡੇਢ ਡੇਢ ਫੁੱਟ ਪਾਣੀ ਵਧ ਗਿਆ ਕਿਨੋਂ
ਹਾਂ ਮੈਨੂੰ ਪਤਾ ਹੈ
ਇੱਕ ਬੂਟਾ ਨਹੀਂ ਸਾਡੇ ਕੋਲ ਹੈਗਾ ਅਸੀਂ ਸਾਰੀ ਕਿੱਥੋਂ ਖਾਣਾ ਵਾ
ਡੀਸੀ ਆ ਸਾਰਾ
ਸਰਕਾਰ ਤੁਹਾਡੇ ਨਾਲ ਹੈਗੀ ਹੈ ਅਸੀਂ ਤਾਂ ਹੀ ਆਏ ਮੇਰੀ ਗੱਲ ਸੁਣੋ
ਮੈਡਮ ਅੱਜ ਚਾਰ ਦਿਨ ਹੋ ਗਏ ਪਾਣੀ ਵਗਦਿਆਂ ਨੂੰ। ਚਾਰ ਦਿਨ ਹੋ ਗਏ ਆ।
ਦੇਖਿਓ
ਸਾਡਾ ਮੈਡਮ ਜੀ ਲੰਗਰ ਰੋਣ
ਤਾਂ ਹੀ ਅਸੀਂ ਆਏ ਹਾਂ।
ਮੈਡਮ ਜੀ
ਔਰ ਮੈਡਮ
ਤੇ ਸਾਨੂੰ
ਸਾਡੀ
ਚਵਾਂ ਦਿਨਾਂ ਬਾਅਦ
ਪਤਾ ਕਿੰਨਾ ਮੁਸ਼ਕਲ ਦੇ ਵਿੱਚ ਆ ਹੈ
ਸਾਨੂੰ ਪਤਾ ਵਾ ਕਿ ਤੁਸੀਂ ਵੀ ਚਲੋ ਜਿ- ਮੁਸ਼ਕਿਲ ਜਿੱਦਾਂ ਵੀ ਆ ਸਿਰਫ ਆਨਾ ਹੈਲਪ ਕਰ ਦਿਓ ਜਿਹੜਾ ਸਰ- ਸਰਕਾਰੀ ਮੁਲਾਜ਼ਮ ਕੋਈ ਵੀ ਨਾ ਉਹਨੂੰ ਇੰਨਾ ਕੁ ਕਹਿ ਦਿਓ ਵੀ ਜੇ ਕੋਈ ਮਾਤੜ ਆਉਂਦਾ ਨਾ ਜਿੰਨੀ ਹੈਲਪ ਕਰ ਸਕਦੇ ਕਰੋ। ਸਿਰਫ ਗੱਲ ਮਿੱਟੀ ਦੀ ਸੀ ਕਿ ਮਿੱਟੀ ਆਪਾਂ ਕਿਹਾ 10 ਬੋਰੇ ਦੇ ਦਿਓ ਅਸੀਂ ਆਪਣੇ ਬੂਹੇ ਗਾੜੀ ਲਾ ਲਈਏ। ਉਹਨਾਂ ਸਾਫ਼ ਇਨਕਾਰ ਕੀਤਾ ਕਹਿੰਦੇ ਮਿੱਟੀ ਨਹੀਂ ਮਿਲਣੀ
ਕੋਈ ਗੱਲ
ਅਗਲੀ ਵਾਰ ਤੋਂ ਉਹ ਵੀ ਕਰ ਲਾਂਗੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਾਰੇ
ਹਾਂ ਬਸ ਇੰਨਾ ਕੁ ਕਹਿ ਦਿਓ ਕਿ ਹੁਣ ਲੋਕ ਵਿਚਾਰੇ ਮਰ ਗਏ ਆ ਬਸ ਇੰਨਾ ਕਰ ਦਿਓ
ਹੁਣ ਵੀਰ ਬਣ ਕੇ ਨਾ ਮੇਰੇ ਵੀਰ ਬਣ ਕੇ ਤੁਸੀਂ ਸਾਨੂੰ
ਸਾਰਿਆਂ ਨੂੰ ਕੋਈ ਗੱਲ
ਹਾਂਜੀ ਹਾਂਜੀ ਹਾਂਜੀ
ਚਾਰ ਇਦਾਂ ਦੇ ਭੇਜ ਦਿਓ
ਗਾਈਡ ਦੇ ਦਿਓ।
ਬੱਚਾ ਹਾਂਜੀ
ਰੱਖ ਸਕਣ
ਪਰ ਇਹ
ਮੱਝਾਂ ਖੁੱਲੀਆਂ ਤਾਂ ਮਾੜਾ ਚੰਗਾ ਬੋਲਣ ਨੂੰ ਪਰ ਅੱਕੇ ਆ ਲੋਕ। ਸਵੇਰ ਦੇ ਨਾ ਕਹਿੰਦੇ ਰੋਟੀ ਖਾਧੀ ਚੰਗੀ ਨਾਲ ਨਾ ਕਹਿੰਦੇ ਡੰਗਰ ਨੇ ਪੱਠਾ ਖਾਧਾ ਇਹ ਹਾਲਾਤਾਂ 'ਚ ਸਾਰੇ।
ਮੈਡਮ ਸਾਡੀ ਵੱਡੀ ਮਿਹਨਤ ਕਰਨ ਵਾਲੇ ਪਰ ਮੈਡਮ ਅਸੀਂ
ਚਲੋ ਬੰਨੀ ਡੰਗਰ ਚਲੋ
ਚਲੋ
ਅਸੀਂ ਲੂਣ ਚਾਰ ਰੋਟੀ ਖਾ ਲੈ ਸਾਡੇ ਕੋਲ ਪਾਣੀ ਦਾ
ਚਲੋ ਆ ਰਹੇ ਵੀਰ ਜੀ ਬੰਨੀ ਡੰਗਰ।
ਜਾਨੀ ਆ ਮੈਡਮ ਜੀ
ਸਾਨੂੰ ਸਭ ਤੋਂ ਵੱਡੀ ਕਿੱਲਤ ਮੈਡਮ ਪਾਣੀ ਦੀ ਆ ਕਿਉਂਕਿ ਪਾਣੀ ਜਿਹੜਾ ਗੱਲਾਂ ਸਾਰਾ ਬੋਰਾਂ 'ਚ ਪੈ ਗਿਆ।
ਨਹੀਂ ਨਹੀਂ ਜਾਓ ਨਾ ਨਾ ਫਿਰ ਸਾਨੂੰ ਗਾਈਡ ਕੌਣ ਦਊਗਾ?
ਮੈਡਮ ਜੀ ਅਸੀਂ ਤਾਂ ਡੰਗਰਾਂ ਕੱਢ ਕੇ ਲਿਆਏ ਆ ਬਈ ਇੱਥੇ ਲੱਗੇ ਬੰਨਣ ਜੀ
ਇੱਥੇ ਹੈਗੇ ਆ ਮੁੰਡੇ ਜਿਹੜੇ ਸਾਰਾ ਪਤਾ ਸਾਰੇ ਏਰੀਏ ਦਾ ਜਿਨ੍ਹਾਂ ਨੂੰ ਹੋਣਾ।
ਅਗਲੇ ਜਿੰਨੇ ਪਿੰਡ ਹੈਗੇ ਸਾਰਿਆਂ ਦਾ ਪਤਾ ਹੈ।
ਉਹਨਾਂ ਨੂੰ ਪਤਾ ਸਾਰੇ ਜਿਹੜੇ ਇੱਥੇ ਰਹਿਣ ਦੇ ਸਾਰਾ ਪਤਾ ਸਾਰਿਆਂ ਨੂੰ ਵੀ ਕਿੱਥੇ ਕੀ ਲੋੜ ਹੈ ਕੀ ਲੋੜ ਹੈ ਸਾਰਾ ਪਤਾ ਹੋਣਾ ਇੱਥੇ ਉਹਨਾਂ ਸਾਰਿਆਂ ਨੂੰ
ਸਾਰਿਆਂ ਦਾ ਪਤਾ ਪਤਾ ਨਾ
ਉਹ ਛੱਡ ਜਾਓ ਇੱਥੇ ਉਹਨਾਂ ਨੂੰ ਛੱਡ ਜਾਓ ਇੱਥੇ।
ਹਾਂਜੀ ਲੋਕਲ ਇੱਥੋਂ ਦੇ ਇੱਥੋਂ ਦੇ ਸਾਰੇ ਹੀ ਇੱਥੇ ਆ ਭੈਣ ਜੀ ਸਾਰੇ ਇੱਥੇ।